Baba Bulleh Shah ji ਫਰਮਾਉਂਦੇ ਨੇ ਕਿ ਮੁੱਲਾ ਕਾਬਾ ਕਾਬਾ ਮਤ ਕਹੋ, ਵਲ ਕਾਬੇ ਮੂਲ ਨਾ ਜਾਵਾਂ। ਭਗਤ ਰਾਮ ਦਰ ਯਾਰ ਦਾ ਕਾਬਾ, ਉਹ ਜਿੱਥੇ ਭੁੱਲ ਆਪਣੀ ਨੂੰ ਬਖਸ਼ਾਵਾਂ, ਉਹ ਜਿੱਥੇ ਭੁੱਲ ਆਪਣੀ ਨੂੰ ਬਖਸ਼ਾਵਾਂ। ਤੇ ਸਹਿਕ ਸਹਿਕ ਕੇ ਜਿਨ੍ਹਾਂ ਨੂੰ ਮਰ ਗਿਆ ਬੁੱਲ੍ਹਾ, ਉਹ ਅੱਜ ਸਦਰਾਂ ਵਾਰਨ ਆ ਗਏ ਨੇ। ਲੀਰਾਂ ਪਾਟੀਆਂ ਵੇਖ ਕੇ ਹੱਸਦੇ ਸਨ, ਉਹ ਅੱਜ ਕਫਨ ਸਵਾਰਨ ਆ ਗਏ ਨੇ। ਤੇ ਫੜੀ ਬਾਂਹ ਨੀ ਜਿਨ੍ਹਾਂ ਨੇ ਵਿੱਚ ਮੁਸੀਬਤਾਂ ਦੇ, ਅੱਜ ਕਬਰ ਵਿੱਚ ਉਤਾਰਨ ਆ ਗਏ ਨੇ। ਤੇ ਜਿਨ੍ਹਾਂ ਫੁੱਲਾਂ ਨੂੰ ਸਹਿਕਦਾ ਬੁੱਲ੍ਹਾ ਮੋਇਆ, ਉਹੀ ਅੱਜ ਕਬਰ ਉੱਤੇ ਖਿਲਾਰਨ ਆ ਗਏ ਨੇ, ਉਹੀ ਅੱਜ ਕਬਰ ਉੱਤੇ ਖਿਲਾਰਨ ਆ ਗਏ ਨੇ। ਬੇਬੋਲ ਦੀ ਤੈਨੂੰ ਖਬਰ ਹੈ ਨਹੀਂ, ਜਿਹੜਾ ਨਿੱਤ ਤੇਰੇ ਵਿੱਚ ਬੋਲਦਾ ਏ। ਭੁੱਲਾ ਆਪ ਫਿਰੇ ਟੋਲੇ ਬਾਹਰ ਉਸਨੂੰ, ਵਾਂਗ ਮੁਰਗੀਆਂ ਦੇ ਕੂੜਾ ਤੂੰ ਫੋਲਦਾ ਏ। ਭਲਾ ਬੁੱਝ ਹਾਂ ਵਿੱਚ ਕੌਣ ਹੈ ਤੇਰੇ, ਸ਼ਾਇਦ ਉਹ ਹੋਵੇ ਜਿਹਨੂੰ ਤੂੰ ਟੋਲਦਾ ਏ। ਓ bulleh shah ਜੁਦਾ ਨਹੀਂ ਰੱਬ ਤੈਥੋਂ, ਆਪੇ ਵਾਜ ਮਾਰੇ ਆਪੇ ਬੋਲਦਾ ਏ, ਆਪੇ ਵਾਜ ਮਾਰੇ ਆਪੇ ਬੋਲਦਾ ਏ। ਤੇ ਬੁੱਲ੍ਹਿਆ ਇਹ ਹੈ ਝੂਠੀ ਦੁਨੀਆ, ਤੇਰਾ ਨਹੀਂ ਹੈ ਦੇਸ਼। ਉੱਠ ਬੁੱਲ੍ਹਿਆ ਉੱਠ ਦੇਖ ਲੈ, ਅਸੀਂ ਬਦਲੀ ਬੈਠੇ ਭੇਸ। ਤੇ ਸਾਡੀ ਜਿੰਦ ਨਿਮਾਣੀ ਕੂਕਦੀ, ਅਸੀਂ ਰੁੱਲ ਗਏ ਵਿੱਚ ਪਰਦੇਸ, ਹਾਏ ਅਸੀਂ ਰੁੱਲ ਗਏ ਵਿੱਚ ਪਰਦੇਸ। ਸਖਤ ਜ਼ੁਬਾਨਾਂ ਰੱਖਣ ਵਾਲੇ ਕਦੇ ਨਾ ਦਿੰਦੇ ਨੁਕਸਾਨ, ਉਹ ਬੁੱਲ੍ਹਿਆ ਡਰ ਉਹਨਾਂ ਦੇ ਕੋਲੋਂ, ਜਿਹੜੇ ਝੁਕ ਝੁਕ ਕਰਨ ਸਲਾਮ, ਉਹ ਜਿਹੜੇ ਝੁਕ ਝੁਕ ਕਰਨ ਸਲਾਮ। ਕਲਮਾ ਪੜ੍ਹਿਆ ਉੱਤੋਂ ਉੱਤੋਂ ਤੇ ਗੱਲ ਅੰਦਰੋਂ ਨਾ ਮੈਂ ਜਾਣੀ, ਪੱਥਰਾਂ ਵਿੱਚੋਂ ਹੀਰੇ ਲੱਭਾਂ ਤੇ ਮਿੱਟੀ ਨਾ ਮੈਂ ਛਾਨੀ, ਮਿੱਟੀ ਨਾ ਮੈਂ ਛਾਨੀ।
ਸੱਜਣ ਨਾ ਹੋਵੇ ਰਾਜੀ, ਹਾਏ ਅਸਾਂ ਲਹੂ ਦੇ ਦੀਵੇ ਬਾਲੇ। ਤੇ ਛੱਡ ਸੱਜਣਾ ਉੱਥੇ ਕੀ ਵਸਣਾ, ਉਹ ਜਿੱਥੇ ਅੰਦਰ ਹੋਵਨ ਕਾਲੇ, ਉਹ ਜਿੱਥੇ ਅੰਦਰ ਹੋਵਨ ਕਾਲੇ। ਘੜੀ ਘੜੀ ਕੀ ਤੱਕਦਾ ਏ ਘੜੀ ਵੱਲ, ਇੱਕ ਵਕਤ ਆਉਣਾ ਕਿਸੇ ਨੇ ਲਾਹ ਲੈਣੀ। ਇਹ ਤੇਰਾ ਰੇਸ਼ਮੀ ਸੂਟ ਵੀ ਪੱਟ ਨਾ ਏ, ਅਲਫੀ ਪੈਨ ਤੂੰ ਜਦੋਂ ਫਨਾ ਲੈਣੀ। ਤੇ ਕਰੀਂ ਮਾਨ ਨਾ ਤੂੰ ਉੱਚੀਆਂ ਹਵੇਲੀਆਂ ਦਾ, ਓਏ ਇੱਥੇ ਮੰਜੀ ਸ਼ਰੀਕਾਂ ਨੇ ਢਾਹ ਲੈਣੀ। ਵੇਲੇ ਉਹ ਦੂਰ ਨਹੀਂ ਸਰਦਾਰ ਸਾਈਆਂ, ਉਹ ਜਿੰਨਾ ਵਕਤ ਅਖੀਰ ਵਾਹ ਵਾਹ ਲੈਣੀ, ਉਹ ਜਿੰਨਾ ਵਕਤ ਅਖੀਰ ਵਾਹ ਵਾਹ ਲੈਣੀ। ਤੇ ਮੁੱਲਾ ਰਹਿਣ ਦੇ ਝਗੜੇ ਜੰਨਤ ਦੇ, ਜਿੰਦ ਯਾਰ ਦੇ ਵਿਹੜੇ ਵੜ ਗਈ ਏ। ਸਾਨੂੰ ਲੋੜ ਨਾ ਹੋਰ ਜ਼ਮਾਨੇ ਦੀ, ਰੂਹ ਕਲਮਾ ਪਿਆਰ ਦਾ ਪੜ੍ਹ ਗਈ ਏ। ਹਾਏ ਰੂਹ ਕਲਮਾ ਯਾਰ ਦਾ ਪੜ੍ਹ ਗਈ ਏ। ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸ਼ਾਂਤੀ ਮਿਲੀ ਹੋਵੇਗੀ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ruhani safar channel ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਰੱਬ ਰਾਖਾ।